ਇਹ ਇੰਸਪੈਕਟਰ ਵੱਲੋਂ ਇੱਕ ਪੜ੍ਹ ਕੇ ਸੁਣਾ ਦਿਓ, ਸਮੇਤ
ਉਹ ਤੈਨੂੰ ਪੰਜਾਬੀ ਨਹੀਂ ਆਂਦੀ?
ਆਂਦੀ, ਆਂਦੀ। ਰਾਈਟਿੰਗ ਹੈ ਜੀ।
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੜ੍ਹੇ ਆ।
ਸਿੰਘ ਨੰਬਰ 17/A ASR, SI Harpreet Singh, ਅੱਜ ਮਿਤੀ 4 ਜਨਵਰੀ 2024, ਦੋਸ਼ੀ ਬਿਕਰਮਜੀਤ ਸਿੰਘ।
ਉਹ ਚੱਲ ਯਾਰ, ਹੁਣ ਠੀਕ ਹੈਗਾ ਯਾਰ, ਦੇਖੋ।
ਦੋਸ਼ੀ ਤੇ ਗੁਰਪ੍ਰੀਤ ਸਿੰਘ ਹੈ, ਬਿਕਰਮਜੀਤ ਸਿੰਘ ਨਹੀਂ ਹੈ। ਗਲਤ ਲਿਖਿਆ ਇਹਨਾਂ ਨੇ।
ਗਲਤ ਹੈਗਾ ਨਾ, ਦੂਜਾ ਲਿਖ ਦਿਓ।
ਨਾਮ ਗਲਤ ਲਿਖਿਆ।
ਸਾਨੂੰ ਪਰੇਸ਼ਾਨੀ, ਪਰੇਸ਼ਾਨੀ ਸਾਨੂੰ ਸਭ ਨੂੰ।
ਕੱਲਾ ਨਹੀਂ ਆਇਆ, ਸਾਰੇ ਇਕੱਠੇ ਆ।
5 ਮਿੰਟ ਰੁਕ ਜਾਂਦੇ ਆ।
ਛੇਤੀ ਲਿਖ ਕੇ ਦਊਗਾ, ਪਰੇਸ਼ਾਨੀ ਤੇ ਆਈ ਸਾਨੂੰ ਵੀ ਹੈਗੀ ਪਰੇਸ਼ਾਨੀ। ਤੁਸੀਂ ਯਾਰ ਲਿਖਵਾ ਦਿਓ ਯਾਰ, ਪਰੇਸ਼ਾਨੀ ਸਭ ਨੂੰ ਹੈਗੀ ਹੈ।
ਆਪ ਜੀ
ਇਹਨਾਂ ਨੂੰ ਪਰੇਸ਼ਾਨੀ, 3000 ਬੰਦਿਆਂ ਨੂੰ ਪਰੇਸ਼ਾਨੀ।
ਉਹ ਯਾਰ, ਮੈਂ ਤਾਂ ਬੇਨਤੀ ਕੀ ਕੀਤੀ ਹੈ? ਮੈਂ ਬੀਬੀ ਨਾਲ ਫੋਨ ਕੀਤੀ ਹੈ, ਮੈਂ ਆ ਗਿਆ। ਮੈਂ ਕਿਹੜੀ ਬੇਨਤੀ ਕਰਾਈ ਹੈ? ਹੈਂ?
ਦੇਖੋ, ਸਾਡੇ ਪਿਤਾ ਜੀ ਆ, ਹੋਰ ਕੀ।
ਉਹ ਨਹੀਂ, ਦੇਖ, ਮੈਂ ਪਹਿਲੇ
ਇੱਕ ਲੜਕਾ ਇਹਨਾਂ ਨੇ ਉੱਥੇ ਰੱਖਿਆ ਹੈ, ਕੀ ਇਹਨੂੰ ਕਹਿੰਦੇ ਆ, ਆਪਣੇ ਕਬਜ਼ੇ 'ਚ ਰੱਖਿਆ ਹੈ।
ਤੁਹਾਡਾ?
ਹਾਂਜੀ।
ਕਿੰਨੇ ਕਬਜ਼ੇ 'ਚ ਰੱਖਿਆ?
ਮੈਂ ਹਾਂ, ਫਿਕਰ ਨਹੀਂ ਕਰਨੀ।
ਮੈਂ ਨਾ ਚੜ੍ਹਦੀ ਕਲਾ, ਆਪਣਾ ਸਿੰਘ ਚੜ੍ਹਦੀ ਕਲਾ।
ਕਿਹੜੀ ਜਗ੍ਹਾ?
ट्रेन में ही रुका हुआ अभी।
ਹੈ?
ट्रेन में रुका हुआ है तो ही।
ਟ੍ਰੇਨ ਨਹੀਂ ਜਾਏਗੀ?
ट्रेन अभी खड़ी है।
ਹੁਣ ਇਹ ਇਹਨਾਂ ਨੇ ਕੋਈ ਨਾਲ ਸਾਨੂੰ ਕੋਈ ਦਿੱਲੀ ਪੁਲਿਸ ਦਾ ਬੰਦਾ ਨਹੀਂ, ਕੁਛ ਨਹੀਂ, ਨਾ ਕੋਈ ਦੱਸ ਰਹੇ ਵੀ ਅਸੀਂ ਕਿਹੜੇ ਥਾਣੇ ਤੋਂ ਆ ਰਹੇ ਹਾਂ।
ਕਿਹੜੇ
पता तो दिया थाना।
ਤੇ
पुलिस लाइन तो है।
ਅੰਮ੍ਰਿਤਸਰ ਮਜੀਠਾ ਸਾਡਾ district ਪੈਂਦਾ।
ਕਦੀ ਜੰਡਿਆਲਾ ਕਹਿੰਦੇ, ਕਦੀ ਕੁਛ ਕਹਿੰਦੇ, ਕੋਈ ਸਹੀ
ਉੱਥੇ
ਮਜੀਠਾ ਡਿਸਟ੍ਰਿਕਟ ਹੈ ਕਿ ਤਹਿਸੀਲ ਹੈ?
ਨਹੀਂ, ਉੱਥੇ ਪੁਲਿਸ ਲਾਈਨ ਹੈ, ਉੱਥੋਂ ਮੈਂ ਆਇਆ। ਐਸਐਸਪੀ ਸਾਹਿਬ ਦੀ ਆ ਵਾਰੰਟ, ਉਹਨਾਂ ਦੇ ਕੋਰਟ ਦੇ ਵੀ ਹੈਗੇ ਇਹਨਾਂ ਦੇ ਵਾਰੰਟ ਆਫ ਅਰੈਸਟ ਗੁਰਪ੍ਰੀਤ ਸਿੰਘ।
ਭਾਈਆ, ਇੱਕ ਮੇਰੀ ਗੱਲ ਸੁਣ ਲੈ।
ਜੀ ਜੀ।
ਜਾਤੀ ਬਿਲਕੁਲ ਨਾ ਕਰੀਂ, ਬਿਲਕੁਲ ਨਾ।
जाती नहीं होएगी, जाती क्यों?
ਜਾਤੀ ਬਿਲਕੁਲ ਨਾ ਕਰੀਂ।
ਜੀ।
ਨਹੀਂ ਤੇ ਇਹ ਜਿਹੜਾ ਮਾਮਲਾ ਸਾਲਾ 32 ਸਾਲ ਬਾਅਦ ਉੱਠਿਆ ਨਾ, ਤੇਰੇ ਬੁਢਾਪੇ 'ਚ ਤੇਰਾ ਮਾਮਲਾ ਉੱਠ ਜਾਵੇ।
ਨਹੀਂ, ਕੋਈ ਗੱਲ ਕੋਈ ਗੱਲ
ਹਾਂ ਹਾਂ।
सब ਲੀਗਲ।
ਅਸੀਂ ਤਾਂ ਲੀਗਲ ਪ੍ਰੋਪਰ ਤਰੀਕੇ ਨਾਲ ਲੈ ਕੇ
ਲੀਗਲ ਤਰੀਕੇ से जाए, कोई दिक्कत नहीं।
ਘਬਰਾਹਟ ਤਾਂ ਨਹੀਂ ਨਾ?
ਚੜ੍ਹਦੀ ਕਲਾ ਚ ਹੈਗਾ।
ਨਹੀਂ, ਕੁਝ ਕਹਿ
ਮੈਂ ਤੁਹਾਡਾ ਨਾਂ ਸੁਣ ਕੇ ਆਇਆ, ਮੇਰੀ ਮੀਟਿੰਗ ਹੈ, ਘੱਟੋ ਘੱਟ 100 ਬੰਦਾ ਬੈਠਾ ਹੈ। ਨਹੀਂ ਨਹੀਂ, ਧੰਨਵਾਦ ਨਹੀਂ, it's my duty.
ਹਾਂ, ਨਹੀਂ ਚਲੋ।
ਇਹ ਮੇਰੀ ਡਿਊਟੀ ਹੈ।
ਠੀਕ ਹੈ ਜੀ।
ਚਲੋ ਹੁਣ ਤੁਸੀਂ ਟ੍ਰੇਨ ਤੇ ਜਾਣਾ ਕਿ ਜਾਂ ਮੈਂ ਤੁਹਾਡੀ ਗੱਡੀ ਦਾ ਪ੍ਰਬੰਧ ਕਰਾਂ?
ਨਹੀਂ ਨਹੀਂ, ਟ੍ਰੇਨ ਤੇ ਜਾਣਾ, ਟ੍ਰੇਨ ਤੇ।
ट्रेन पे जाना, वो बंदे ਨੂੰ
ਇਹ ਲੜਕਾ ਸਾਡੇ ਨਾਲ ਜਾਊਗਾ, ਇਹ ਟ੍ਰੇਨ ਤੇ ਜਾਣਗੇ। ਜਿਹੜਾ ਇਹਨਾਂ ਨੇ ਲੜਕਾ ਸਾਡਾ ਰੱਖਿਆ ਉਹ ਸਾਡੇ ਹੈਂਡ ਓਵਰ।
ਉਹ ਦੇ ਦਿਓ।
ਬਾਬੂ ਜੀ, ਇੱਕ ਮਿੰਟ ਨਾ, ਐਸਐਚਓ ਆ ਜਾਣ, ਆਪ ਜੀ ਫੇਰ ਚਲੇ ਜਾਓ, ਉਹ ਸਾਨੂੰ ਰਿਟਨ ਚ ਦੇ ਦੇਣ, ਸਾਨੂੰ ਭਰੋਸਾ ਨਹੀਂ ਹੈ।
अरे, रिटर्न की कॉपी आपको
ਓਏ ਯਾਰ, ਇਹ ਇੱਕ ਗੱਲ ਸੁਣ।
ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ।
ਇਹ ਤੁਸੀਂ ਦਿੱਲੀ ਪੁਲਿਸ ਦੇ ਹੋ ਨਾ, ਤੂੰ ਸਾਨੂੰ ਲਿਖ ਕੇ ਦੇ ਦੇ ਵੀ ਅਸੀਂ ਇਹਨਾਂ ਦੇ ਹੈਂਡ ਓਵਰ ਕੀਤਾ।
ਨਹੀਂ।
ਉਹ ਕਾਕਾ
ਇਹਨਾਂ ਮੇਰੀ ਗੱਲ ਸੁਣੋ, ਇਹ ਲਿਖ ਕੇ ਦੇਣ ਕਿ ਇਹਨਾਂ ਨੂੰ ਪਹਿਲੇ ਇੰਟੀਮੇਟ ਕੀਤਾ ਗਿਆ ਸੀ।
इंटीमेट किया सी, एसएचओ साहब लिख के देंगे।
ਹਾਂ, ਬਿਲਕੁਲ, ਮੈਂ ਉਹੀ ਕਹਿ ਰਿਹਾ, ਐਸਐਚਓ ਸਾਹਿਬ ਆ ਜਾਓ, ਆਪ ਜੀ ਫਿਰ ਚਲੇ ਜਾਓ। ਆਪ ਜੀ ਬੈਠੋ ਜੀ, ਬਿਰਾਜੋ।
आपकी बात
ਉਹ ਕੋਈ ਗੱਲ ਨਹੀਂ ਕਾਕਾ, ਕਮਾਲ ਕਰਦਾ ਹੈ। ਜਿੰਨੀ ਦੇਰ ਤੂੰ ਖੜਾ ਹੋ ਸਕਦਾ, ਉਨੀ ਦੇਰ ਮੈਂ ਖੜਾ ਹੋ ਸਕਦਾ।
ਚੜ੍ਹਦੀ ਕਲਾ।
ਚਲੋ।
ਠੀਕ ਹੈ, ਉਹ ਬੰਦੇ ਨੂੰ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ ਦਿੱਲੀ ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ। ਕਿਉਂਕਿ ਜੇ ਪੰਜਾਬ 'ਚੋਂ 10 ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ ਦਿੱਲੀ ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਿਹਾ, ਅਸੀਂ ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਅਰਦਾਸ ਬੇਨਤੀ ਕਰਕੇ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਗ੍ਰਿਫਤਾਰ ਨਹੀਂ ਕੀਤਾ। ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਦੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ ਦਿੱਲੀ 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਸਾਨੂੰ ਇਹ ਵੀ ਸ਼ੱਕ ਹੈ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਗ ਨਾ, ਕਿਉਂਕਿ ਅਸੀਂ ਇਹਨਾਂ ਨੂੰ ਬਿਲਕੁਲ ਉਹ ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਹੈ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ। ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਇਸੇ ਕਰਕੇ ਦੇ ਕੇ ਗਏ, ਦਿੱਲੀ ਪੁਲਿਸ ਨੂੰ ਹੈਂਡਓਵਰ ਕਰਕੇ ਗਏ ਹਾਂ।
ਹਾਂਜੀ, ਤਾਂ ਪਾਪਾ ਜੀ ਕੀ ਕਹਿਣਾ ਚਾਹੋਗੇ ਇਸ ਤੇ?
ਕਹਿਣਾ ਚਾਹਾਂਗੇ ਜੀ, ਇਹ ਸਾਰਾ ਸ਼ਹਿਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੇ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ ਦਿੱਲੀ ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ ਦਿੱਲੀ ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ
ਕੋਈ ਕੇਸ ਵੀ ਨਹੀਂ ਹੈ ਬੱਚੇ ਉੱਤੇ।
ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾਈ ਜਾਂਦੇ।
ਹਾਂਜੀ, ਅੱਜ
ਕੁਝ ਨਹੀਂ ਕਹਿਣਾ ਜੀ।
ਅੱਜ ਪੰਜਾਬ ਪੁਲਿਸ ਵੱਲੋਂ ਦਿੱਲੀ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਖਾਸ ਸਾਥੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਮੌਕੇ ਕਿ ਉਹ ਤਖਤ ਸ੍ਰੀ ਹਜੂਰ ਸਾਹਿਬ ਤੋਂ ਅਰਦਾਸ ਬੇਨਤੀਆਂ ਕਰਕੇ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵਾਪਸ ਪੰਜਾਬ ਪਰਤ ਰਹੇ ਸਨ।
ਇਹ ਇੰਸਪੈਕਟਰ ਵੱਲੋਂ ਇੱਕ ਪੜ੍ਹ ਕੇ ਸੁਣਾ ਦਿਓ, ਸਮੇਤ
ਉਹ ਤੈਨੂੰ ਪੰਜਾਬੀ ਨਹੀਂ ਆਂਦੀ? ਆਂਦੀ, ਆਂਦੀ।
ਰਾਈਟਿੰਗ ਹੈ ਜੀ।
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੜ੍ਹੇ ਆ।
ਸਿੰਘ ਨੰਬਰ 17/A ASR SI Harpreet Singh, ਅੱਜ ਮਿਤੀ 4 ਜਨਵਰੀ 2024, ਦੋਸ਼ੀ ਬਿਕਰਮਜੀਤ ਸਿੰਘ।
ਚੱਲ ਯਾਰ, ਹੁਣ ਠੀਕ ਹੈਗਾ ਯਾਰ, ਦੇਖੋ।
ਦੋਸ਼ੀ ਤੇ ਗੁਰਪ੍ਰੀਤ ਸਿੰਘ ਹੈ, ਬਿਕਰਮਜੀਤ ਸਿੰਘ ਨਹੀਂ ਹੈ। ਗਲਤ ਲਿਖਿਆ ਇਹਨਾਂ ਨੇ, ਗਲਤ ਹੈਗਾ ਨਾ, ਨਾਮ ਗਲਤ ਲਿਖਿਆ।
ਸਾਨੂੰ ਪਰੇਸ਼ਾਨੀ, ਸਾਨੂੰ ਸਭ ਨੂੰ।
ਸਾਰੇ ਇਕੱਠੇ ਆ।
5 ਮਿੰਟ ਰੁਕ ਜਾਂਦੇ ਆ।
ਛੇਤੀ ਲਿਖ ਕੇ ਦਊਗਾ, ਪਰੇਸ਼ਾਨੀ ਤੇ ਆਹੀ ਸਾਨੂੰ ਵੀ ਹੈਗੀ ਪਰੇਸ਼ਾਨੀ। ਤੁਸੀਂ ਆ ਲਿਖਵਾ ਦਿਓ ਯਾਰ, ਪਰੇਸ਼ਾਨੀ ਸਭ ਨੂੰ ਹੈਗੀ ਆ। ਇਹਨਾਂ ਨੂੰ ਪਰੇਸ਼ਾਨੀ, 3000 ਬੰਦਿਆਂ ਨੂੰ ਪਰੇਸ਼ਾਨੀ।
ਉਹ ਯਾਰ, ਮੈਂ ਤਾਂ ਬੇਨਤੀ ਕੀ ਕੀਤੀ ਹੈ? ਮੈਂ ਬੀਬੀ ਨਾਲ ਫੋਨ ਕੀਤੀ ਹੈ, ਮੈਂ ਆ ਗਿਆ। ਮੈਂ ਕਿਹੜੀ ਬੇਨਤੀ ਕਰਾਈ ਹੈ? ਹੈਂ?
ਸਾਡੇ ਪਿਤਾ ਜੀ ਆ, ਹੋਰ ਕੀ।
ਉਹ ਨਹੀਂ, ਦੇਖ, ਮੈਂ ਪਹਿਲੇ
ਇੱਕ ਲੜਕਾ ਇਹਨਾਂ ਨੇ ਉੱਥੇ ਰੱਖਿਆ ਹੈ, ਕੀ ਇਹਨੂੰ ਕਹਿੰਦੇ ਆ, ਆਪਣੇ ਕਬਜ਼ੇ 'ਚ ਰੱਖਿਆ ਹੈ।
ਤੁਹਾਡਾ?
ਹਾਂਜੀ।
ਕਿੰਨੇ ਕਬਜ਼ੇ 'ਚ ਰੱਖਿਆ?
ਮੈਂ ਹਾਂ ਫਿਕਰ ਨਹੀਂ ਕਰਨੀ।
ਮੈਂ ਨਾ ਚੜ੍ਹਦੀ ਕਲਾ, ਆਪਣਾ ਸਿੰਘ ਚੜ੍ਹਦੀ ਕਲਾ।
ਕਿਹੜੀ ਹੈ?
ट्रेन में ही रुका हुआ अभी। ट्रेन में रुका हुआ है सही।
ट्रेन नहीं जाएगी?
ट्रेन भी खड़ी है।
ਹੁਣ ਇਹ ਇਹਨਾਂ ਨੇ ਕੋਈ ਨਾਲ ਸਾਨੂੰ ਕੋਈ ਦਿੱਲੀ ਪੁਲਿਸ ਦਾ ਬੰਦਾ ਨਹੀਂ, ਕੁਛ ਨਹੀਂ, ਨਾ ਕੋਈ ਦੱਸ ਰਹੇ ਵੀ ਅਸੀਂ ਕਿਹੜੇ ਥਾਣੇ ਤੋਂ ਆ ਰਹੇ ਹਾਂ।
ਕਿਹੜੇ
पता तो दिया थाना पुलिस लाइन तो है।
ਤੇ
ਅੰਮ੍ਰਿਤਸਰ ਮਜੀਠਾ ਸਾਡਾ
ਕਦੀ ਜੰਡਿਆਲਾ ਕਹਿੰਦੇ, ਕਦੀ ਕੁਛ ਕਹਿੰਦੇ, ਕੋਈ ਸਹੀ
ਮਜੀਠਾ ਡਿਸਟ੍ਰਿਕਟ ਹੈ ਕਿ ਤਹਿਸੀਲ ਹੈ?
ਨਹੀਂ, ਉੱਥੇ ਪੁਲਿਸ ਲਾਈਨ ਹੈ, ਉੱਥੋਂ ਮੈਂ ਆਇਆ। ਐਸਐਸਪੀ ਸਾਹਿਬ ਦੀ ਆ ਵਾਰੰਟ, ਉਹਨਾਂ ਦੇ ਕੋਰਟ ਦੇ ਵੀ ਹੈਗੇ ਇਹਨਾਂ ਦੇ warrant of arrest Gurpreet Singh.
ਭਾਈਆ, ਇੱਕ ਮੇਰੀ ਗੱਲ ਸੁਣ ਲੈ।
ਜੀ ਜੀ।
ਜਾਤੀ ਬਿਲਕੁਲ ਨਾ ਕਰੀਂ, ਬਿਲਕੁਲ ਨਾ।
जाती नहीं होएगी, जाती क्यों?
ਜਾਤੀ ਬਿਲਕੁਲ ਨਾ ਕਰੀਂ, ਨਹੀਂ ਤੇ ਇਹ ਜਿਹੜਾ ਮਾਮਲਾ ਸਾਲਾ 32 ਸਾਲ ਬਾਅਦ ਉੱਠਿਆ ਨਾ, ਤੇਰੇ ਬੁਢਾਪੇ 'ਚ ਤੇਰਾ ਮਾਮਲਾ ਉੱਠ ਜਾਵੇ।
ਨਹੀਂ, ਕੋਈ ਗੱਲ ਕੋਈ ਗੱਲ
ਹਾਂ ਹਾਂ।
सब लीगल।
ਅਸੀਂ ਤਾਂ ਲੀਗਲ ਪ੍ਰੋਪਰ ਤਰੀਕੇ ਨਾਲ ਲੈ ਕੇ
ਲੀਗਲ तरीके से जाए, कोई दिक्कत नहीं।
ਘਬਰਾਹਟ ਤਾਂ ਨਹੀਂ ਨਾ?
ਚੜ੍ਹਦੀ ਕਲਾ ਚ ਹੈਗਾ।
ਨਹੀਂ,
ਨਹੀਂ, ਮੈਂ ਤੁਹਾਡਾ ਨਾਂ ਸੁਣ ਕੇ ਆਇਆ, ਮੇਰੀ ਮੀਟਿੰਗ ਹੈ, ਘੱਟੋ ਘੱਟ 100 ਬੰਦਾ ਬੈਠਾ ਹੈ। ਨਹੀਂ, ਧੰਨਵਾਦ ਨਹੀਂ, it's my duty.
ਨਹੀਂ ਚਲੋ।
ਇਹ ਮੇਰੀ ਡਿਊਟੀ ਹੈ।
ਠੀਕ ਹੈ ਜੀ।
ਚਲੋ ਹੁਣ ਤੁਸੀਂ ਟ੍ਰੇਨ ਤੇ ਜਾਣਾ ਕਿ ਜਾਂ ਮੈਂ ਤੁਹਾਡੀ ਗੱਡੀ ਦਾ ਪ੍ਰਬੰਧ ਕਰਾਂ?
ਨਹੀਂ, ਟ੍ਰੇਨ ਤੇ ਜਾਣਾ, ਟ੍ਰੇਨ ਤੇ।
ट्रेन पे जाना, वो बंदे
ਇਹ ਲੜਕਾ ਸਾਡੇ ਨਾਲ ਜਾਊਗਾ, ਇਹ ਟ੍ਰੇਨ ਤੇ ਜਾਣਗੇ। ਜਿਹੜਾ ਇਹਨਾਂ ਨੇ ਲੜਕਾ ਸਾਡਾ ਰੱਖਿਆ ਉਹ ਸਾਡੇ ਹੈਂਡ ਓਵਰ।
ਉਹ ਦੇ ਦਿਓ।
ਬਾਬੂ ਜੀ, ਇੱਕ ਮਿੰਟ ਨਾ, ਐਸਐਚਓ ਆ ਜਾਣ ਆਪ ਜੀ, ਫੇਰ ਚਲੇ ਜਾਣਾ। ਉਹ ਸਾਨੂੰ ਰਿਟਰਨ ਚ ਦੇ ਦੇਣ, ਸਾਨੂੰ ਭਰੋਸਾ ਨਹੀਂ ਹੈ।
अरे, रिटर्न की कॉपी आप
ਓਏ ਯਾਰ, ਇਹ ਇੱਕ ਗੱਲ ਸੁਣ।
ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ।
ਇਹ ਤੁਸੀਂ ਦਿੱਲੀ ਪੁਲਿਸ ਦੇ ਹੋ ਨਾ, ਤੂੰ ਸਾਨੂੰ ਲਿਖ ਕੇ ਦੇ ਦੇ ਵੀ ਅਸੀਂ ਇਹਨਾਂ ਦੇ ਹੈਂਡ ਓਵਰ ਕੀਤਾ।
ਨਹੀਂ।
ਉਹ ਕਾਕਾ
ਇਹਨਾਂ ਮੇਰੀ ਗੱਲ ਸੁਣੋ, ਇਹ ਲਿਖ ਕੇ ਦੇਣ ਕਿ ਇਹਨਾਂ ਨੂੰ ਪਹਿਲੇ ਇੰਟੀਮੇਟ ਕੀਤਾ ਗਿਆ ਸੀ।
इंटीमेट किया सी, एसएचओ साहब लिख के देंगे।
ਹਾਂ, ਮੈਂ ਉਹੀ ਕਹਿ ਰਿਹਾ, ਐਸਐਚਓ ਸਾਹਿਬ ਆ ਜਾਓ ਆਪ ਜੀ, ਫਿਰ ਚਲੇ ਜਾਓ ਆਪ ਜੀ। ਬੈਠੋ ਜੀ, ਬਿਰਾਜੋ।
आपकी बात।
ਬਿਰਾਜੋ।
ਕੋਈ ਗੱਲ ਨਹੀਂ ਕਾਕਾ, ਕਮਾਲ ਕਰਦਾ ਹੈ। ਜਿੰਨੀ ਦੇਰ ਤੂੰ ਖੜਾ ਹੋ ਸਕਦਾ, ਉਨੀ ਦੇਰ ਮੈਂ ਖੜਾ ਹੋ ਸਕਦਾ।
ਚੜ੍ਹਦੀ ਕਲਾ।
ਚਲੋ।
ठीक है, वो बंदे ਨੂੰ बुला लो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ ਦਿੱਲੀ ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ। ਕਿਉਂਕਿ ਜੇ ਪੰਜਾਬ 'ਚੋਂ 10 ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ ਦਿੱਲੀ ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਿਹਾ, ਅਸੀਂ ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਅਰਦਾਸ ਬੇਨਤੀ ਕਰਕੇ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਨੇ ਗ੍ਰਿਫਤਾਰ ਨਹੀਂ ਕੀਤਾ। ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਡੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ ਦਿੱਲੀ 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਸਾਨੂੰ ਇਹ ਵੀ ਸ਼ੱਕ ਆ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਗ ਨਾ, ਕਿਉਂਕਿ ਅਸੀਂ ਇਹਨਾਂ ਨੂੰ ਬਿਲਕੁਲ ਉਹ ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਆ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ। ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਇਸੇ ਕਰਕੇ ਦੇ ਕੇ ਗਏ, ਦਿੱਲੀ ਪੁਲਿਸ ਨੂੰ ਹੈਂਡਓਵਰ ਕਰਕੇ ਗਏ ਆ।
ਹਾਂਜੀ, ਤਾਂ ਪਾਪਾ ਜੀ ਕੀ ਕਹਿਣਾ ਚਾਹੋਗੇ ਇਸ ਤੇ?
ਕਹਿਣਾ ਚਾਹਾਂਗੇ ਜੀ, ਇਹ ਸਰਾਸਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੋ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ ਦਿੱਲੀ ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ ਦਿੱਲੀ ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ
ਕੋਈ ਕੇਸ ਵੀ ਨਹੀਂ ਹੈ ਬੱਚੇ ਉੱਤੇ।
ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾਈ ਜਾਂਦੇ।
ਹਾਂਜੀ, ਅੱਜ
ਕੁਝ ਨਹੀਂ ਕਹਿਣਾ ਜੀ।